ਅੰਮ੍ਰਿਤਸਰ ਦੇ ਹਲਕਾ ਅਟਾਰੀ ਦੇ ਪਿੰਡ ਪੰਡੋਰੀ ਵੜੈਚ ਵਿੱਚ ਪੰਚਾਇਤੀ ਚੋਣਾਂ ਦੀ ਰੰਜਿਸ਼ ਦੇ ਚਲਦਿਆਂ ਚੋਣਾਂ ਜਿੱਤਣ ਵਾਲੀ ਧਿਰ ਤੇ 6-7 ਨੌਜਵਾਨਾਂ ਵੱਲੋਂ ਹਥਿਆਰਾਂ ਨਾਲ ਲੈਸ ਹੋ ਹਮਲਾ ਕਰ ਦਿੱਤਾ ਗਿਆ, ਜਿਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਇਸ ਮੌਕੇ ਪੀੜਤ ਧਿਰ ਨੇ ਇਸ ਹਮਲੇ ਪਿੱਛੇ ਆਪ ਆਗੂ ਉਮੀਦਵਾਰ ਜਸਪਾਲ ਸਿੰਘ ਨੂੰ ਦੱਸਿਆ ਹੈ। ਉਹਨਾਂ ਪੁਲਿਸ ਤੇ ਕੋਈ ਵੀ ਕਾਰਵਾਈ ਨਾ ਕਰਨ ਦੇ ਦੋਸ਼ ਲਗਾਏ ਹਨ, ਜਿਸ ਦੇ ਰੋਸ ਵਜੋਂ ਪਿੰਡ ਵਾਸੀਆਂ ਵੱਲੋਂ ਇਕਜੁੱਟ ਹੋ ਅੰਮ੍ਰਿਤਸਰ ਮਜੀਠਾ ਰੋਡ ਜਾਮ ਕਰ ਦਿੱਤਾ ਗਿਆ।
ਅੱਜ ਮੇਰਾ ਟੈਂਟ ਹਾਊਸ ਹੈ।
ਕੀ ਹੋਇਆ ਕੀ?
ਹੋਇਆ ਕਿ ਜੀ, ਅਸੀਂ ਦੁਕਾਨਾਂ ਬੰਦ ਕਰਨ ਡਏ ਆ, ਬੰਦ ਕਰਨ ਡਏ ਤੇ ਇਧਰੋਂ ਮੁੰਡੇ ਆਏ ਆ 7-8।
8:10 ਮਿੰਟ ਦਾ ਟਾਈਮ।
ਤੇ ਦਾਤਰ ਤੇ ਹਥਿਆਰ ਸੀ ਉਹਨਾਂ ਕੋਲ। ਉਹਨਾਂ ਸਿੱਧੇ ਆਉਂਦੇ ਚਲਾਉਣੇ ਚਾਲੂ ਕਰਤੇ ਆ ਤੇ ਮੈਂ ਅੰਦਰ ਵੜ ਕੇ ਤੇ ਦਰਵਾਜ਼ਾ ਬੰਦ ਕਰ ਲਿਆ।
ਕੌਣ ਲੋਕ ਸੀ, ਪਤਾ ਲੱਗਾ ਜੀ?
ਨਹੀਂ, ਪਤਾ ਨਹੀਂ ਜੀ। ਉਹ ਮੈਨੂੰ ਪਹਿਲਾਂ ਵੀ ਇੱਕ ਦੋ ਵਾਰ ਧਮਕੀਆਂ ਆਈਆਂ ਜੀ। ਹਾਂਜੀ, ਪਹਿਲਾਂ ਪਰਸੋਂ ਹੀ ਚੌਥ ਹੀ ਸਾਡੇ ਬੋਰਡ ਭੰਨੇ ਆ। ਹਾਂਜੀ।
ਕੀ ਲੱਗਦਾ ਨਹੀਂ ਆਪੋਜੀਸ਼ਨ ਪਾਰਟੀ ਦਾ?
ਹਾਂਜੀ, ਆਪੋਜੀਸ਼ਨ ਪਾਰਟੀ।
ਤੇ ਕੀ ਮੰਗ ਕਰਦੇ ਹੋ? ਪੁਲਿਸ ਆਈ ਹੈ, ਕੀ ਕਾਰਵਾਈ ਕੀਤੀ ਇਹਨਾਂ ਨੇ?
ਕਾਰਵਾਈ ਕਰਨ ਵੀਰ ਜੀ, ਆ ਵੇਖਣ।
ਕਾਰਵਾਈ ਕੀਤੀ ਕੋਈ ਨਹੀਂ ਅਜੇ।
ਗੱਡੀ ਦੇ ਸ਼ੀਸ਼ੇ ਭੰਨਤੇ, ਕਾਰਵਾਈ ਕੋਈ ਨਹੀਂ ਕੀਤੀ ਅਜੇ।
ਤੇ ਤੁਹਾਡੇ ਵੱਲੋਂ ਹੁਣ ਕੀ ਕੀਤਾ ਗਿਆ ਜੀ?
ਸਾਡੇ ਵੱਲੋਂ ਅਸੀਂ ਖਲੋਤੇ ਆ, ਵੇਖੋ ਵੀ ਸਾਡੇ ਕਾਨੂੰਨੀ ਕਾਰਵਾਈ ਕਰਨ।
ਕਰਦੇ ਆ ਪਰ ਕਾਨੂੰਨੀ
ਇੱਥੇ ਆਪਣੇ ਕੱਪੜੇ ਦੀ ਦੁਕਾਨ ਖੋਲੀ ਹੋਈ, 3 ਕੁ ਮਹੀਨੇ ਹੋ ਗਏ ਮੈਨੂੰ ਕੱਪੜੇ ਦੀ ਦੁਕਾਨ ਨੂੰ। ਅੰਕਲ ਹੁਣਾਂ ਇੱਕ ਗੱਲ ਹੋਣੀ ਹੈ, ਮੇਰੇ ਐਵੇਂ ਦਫ਼ਤਰ ਵੱਜ ਗਏ ਇੱਧਰ ਵੇਖ ਲਓ।
ਕੌਣ ਲੋਕ?
ਅੰਦਰ ਵਾੜ ਕੇ ਮਾਰ ਕੇ ਗਏ। ਮੈਂ ਹਲੇ ਦੁਕਾਨ ਵਧਾਉਣ ਆਇਆ।
ਕਿੰਨੇ ਕੁ ਬੰਦੇ ਸੀ ਭਾਜੀ?
ਹੈਗੇ ਕੋਈ 8-9 ਜਾਣੇ ਹੈਗੇ।
ਤੁਹਾਡੀ ਦੁਕਾਨ ਤੇ ਕਿਉਂ ਆਏ?
ਇੱਕੋ ਜਣਾ ਆਇਆ ਮੇਰੀ ਦੁਕਾਨ ਦੇ ਅੰਦਰ ਤੇ ਬਾਕੀ ਬਾਹਰ ਹੀ। ਇੱਕ ਨੇ ਕਿਹਾ ਫਿਰ ਖੰਡਾ ਸੀ ਉਹਨਾਂ ਦੇ, ਖੰਡਾ ਮੇਰੇ ਹੱਥ ਦੇ ਵੱਜ ਕੇ ਟੁੱਟਾ ਖੰਡਾ, ਅੱਧਾ ਖੰਡਾ ਉੱਥੇ ਪਿਆ ਆ।
ਕੀ ਇੱਥੇ ਕੀ ਉਹਨਾਂ ਕੋਲ ਸਮਾਨ?
ਹਥਿਆਰ ਵੀ।
ਹਥਿਆਰ ਤੇ ਸਭ ਕੁਝ ਹੀ। ਤੇ ਬਾਕੀ ਇੱਕ ਨੇ ਕਿਹਾ ਵਾ ਕਿ ਆਹ ਦੁਕਾਨ ਨਹੀਂ, ਉਹ ਦੁਕਾਨ, ਮੁੜ ਕੇ ਸਾਰੇ ਉੱਧਰ ਚਲੇ ਗਏ।
ਇਹ 8:30 ਵਜੇ ਦੀ ਗੱਲ ਆ। ਮੂੰਹ ਬੰਨ ਕੇ ਛੇ ਜਣੇ ਆਏ ਜੀ। ਆ ਕੇ ਉਹਦਾ ਸ਼ੀਸ਼ਾ ਤੋੜ ਦਿੱਤਾ ਜੀ ਇਹਨਾਂ ਨੇ। ਬੰਦੇ ਪਏ ਆ ਜੀ, ਉਹਨਾਂ ਨੂੰ ਇੱਟਾਂ ਰੋੜੇ ਮਾਰੇ ਆ, ਗੱਡੀ ਦੇ ਸ਼ੀਸ਼ੇ ਤੋੜੇ, ਦੁਕਾਨ ਦੇ ਸ਼ੀਸ਼ੇ ਤੋੜੇ। ਅਸੀਂ ਐਸਐਚਓ ਸਾਹਿਬ ਆ ਰਹੇ ਨੇ, ਸੀਨੀਅਰ ਅਫਸਰਾਂ ਨੂੰ ਦੱਸ ਦਿੱਤਾ ਆ, ਹੁਣੇ ਪਰਚਾ ਦਰਜ ਕਰ ਲਓ।
ਸਰ, ਇਹਨਾਂ ਵੱਲੋਂ ਨਾਮ ਵੀ ਲਿੱਤਾ ਗਿਆ ਰਸ਼ਪਾਲ ਸਿੰਘ ਕੋਈ ਹੈਗਾ ਜੀ, ਜਿਨ੍ਹਾਂ
ਇਲੈਕਸ਼ਨ ਨੂੰ ਲੈ ਕੇ ਸਾਰਾ
ਕੋਈ ਗੱਲ ਨਹੀਂ ਜੀ, ਜਿਹੜਾ ਵਿੱਚ ਆਊਗਾ ਪਰਚਾ ਦਰਜ ਕਰ ਦੇਣਾ ਜੀ ਆਪਾਂ।
ਸਰ, ਤਾਂ ਇਹਨਾਂ ਦਾ ਨਾਮ ਵਗੈਰਾ ਤੁਹਾਨੂੰ ਦੱਸਿਆ ਕੋਈ?
ਜੋ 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 ਕਹਿਣਗੇ, ਜਿੱਦਾਂ ਕਹਿਣਗੇ, ਪਰਚਾ ਦਰਜ ਹੋਣ ਲੱਗਾ ਜੀ।
ਥਾਣਾ ਕਿਹੜਾ ਲੱਗਦਾ ਸਰ ਇਹਨੂੰ?
ਥਾਣਾ ਕਮੋ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਹੈ?
ਸਾਡੇ ਵੱਲੋਂ ਪਰਚਾ ਦਰਜ ਹੋਣ ਲੱਗਾ ਜੀ, ਸੀਨੀਅਰ ਅਫਸਰ ਆਉਣ ਲੱਗੇ, ਐਸਐਚਓ ਸਾਹਿਬ।
ਸਰ, ਇਹਨਾਂ ਵੱਲੋਂ ਕਿਹਾ ਗਿਆ ਕਿ ਸਰਪੰਚੀ ਨੂੰ ਲੈ ਕੇ ਕੋਈ
ਮੈਂ ਨਹੀਂ ਇਹਦੇ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ ਜੀ, ਇਹਨਾਂ ਨੂੰ ਪਤਾ ਹੋਊਗਾ ਜੀ। ਪਰ ਜਿਹੜੀ ਜੋ ਘਟਨਾ ਹੋਈ ਆ, ਜੋ ਉਹਨਾਂ ਵਾਰਦਾਤ ਨੂੰ ਅੰਜਾਮ ਦਿੱਤਾ, ਦੁਕਾਨ ਭੰਨੀ ਆ, ਉਹਦੀ ਕਾਨੂੰਨੀ ਕਾਰਵਾਈ ਹੋਊਗੀ ਹੁਣੇ immediate.
ਹੁਣ ਪੁਲਿਸ
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Check Trade platform www.checktrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।